ਸੋ ਦੋਸਤੋ, ਆਪਾਂ ਇਸ ਟਾਈਮ ਖੜੇ ਆ ਜੀ ਸਤਲੁਜ ਦਰਿਆ ਦੇ ਪੁਲ, ਹੈੱਡ ਵਾਲੇ ਪੁਲ ਤੇ ਜੀ। ਤੇ ਆਹ ਨੂਰਪੁਰ ਵੈਦੀਆਂ ਨੂੰ ਰਸਤਾ ਜਾਂਦਾ ਜੀ ਰੋਪੜ ਤੋਂ, ਰੋਪੜ ਦੇ ਵਿੱਚ ਖੜੇ ਆ। ਤੇ ਆਜੋ, ਅੱਜ ਇੱਕ ਤੁਹਾਨੂੰ ਮੈਂ ਨਵੀਂ ਚੀਜ਼ ਦਿਖਾਉਂਦਾ ਜੀ, ਜਿਹੜੀ ਸ਼ਾਇਦ ਰੋਪੜ ਦੇ ਵਿੱਚ ਸਾਡੇ ਏਰੀਏ ਦੇ ਵਿੱਚ ਜਿਹੜੇ ਸਾਡੇ ਏਰੀਏ ਦੇ ਮੁੰਡੇ ਆ ਜਾਂ ਬੰਦੇ ਆ, ਉਹਨਾਂ ਨੂੰ ਨਹੀਂ ਪਤਾ। ਅੱਜ ਤੁਹਾਨੂੰ ਮੈਂ ਦਿਖਾਉਂਦਾ। ਆਹ ਦੇਖੋ ਜੀ, ਇਹ ਆ ਚੱਲਦਾ ਖੂਹ। ਅੱਜ ਵੀ ਇਹਦੇ ਵਿੱਚੋਂ ਪਾਣੀ ਪੀਤਾ ਜਾਂਦਾ। ਚਾਚਾ ਜੀ, ਪੀਤਾ ਜਾਂਦਾ ਪੱਕਾ?
ਹਾਂ ਜੀ ਹਾਂ,
ਲਓ, ਕੱਢ ਕੇ ਦਿਖਾਓ ਫਿਰ ਪਾਣੀ ਇਹਦੇ ਵਿੱਚੋਂ, ਪਾਣੀ ਪੀਣਾ ਫਿਰ ਆਪਾਂ ਨੇ। ਸੋ ਦੇਖੋ ਦੋਸਤੋ, ਇਹ ਹਜੇ ਵੀ ਚੱਲਦਾ ਇਹ ਖੂਹ।
ਲਓ ਜੀ,
ਕਿ ਠੰਡੀ ਖੂਹੀ ਕਹਿੰਦੇ ਇਹਨੂੰ?
ਚੱਲਦਾ ਜੀ, ਠੰਡੀ ਹੋਈ ਜੀ।
ਹਾਂ, ਠੰਡਾ ਪਾਣੀ ਹੋਊਗਾ ਹਨਾ।
ਇਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੀ ਹੋਆ,
ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਦੀ ਉਹ ਆ ਦੋਸਤੋ ਇਹ ਖੂਹੀ। ਤੇ ਆਹ ਦੇਖੋ ਜੀ, ਅਸੀਂ ਬਲੌਗ ਵੀ ਬਣਾ ਕੇ ਲਿਆਏ ਆ ਜੀ, ਇਹ ਸਾਰਾ ਦਸ ਪੰਦਰਾਂ ਮਿੰਟ ਦਾ ਬਲੌਗ ਆ ਜੀ, ਚੌਦਾਂ ਪੰਦਰਾਂ ਮਿੰਟ ਦਾ। ਤੇ ਆਹ ਦੇਖੋ ਜੀ, ਆ ਗਈ ਬਾਲਟੀ ਵਿੱਚ ਜੀ। ਤੇ ਆਹ ਦੇਖੋ ਜੀ, ਆਹ ਆ ਗਈ ਬਾਲਟੀ ਉੱਪਰ, ਚਾਚਾ ਜੀ ਨੇ ਲਿਆਂਦੀ ਉੱਪਰ। ਸੋ ਤੁਹਾਨੂੰ ਦਿਖਾਉਂਦਾ ਹੁਣ, ਬਿਲਕੁਲ ਠੰਡਾ ਸ਼ੁੱਧ ਪਾਣੀ ਦੋਸਤੋ। ਤੇ ਆਹ ਦੇਖੋ ਜੀ,
ਜਿਹਨੂੰ ਕਹਿ ਦਈਏ ਪੀ ਕੇ ਬਿਮਾਰੀ ਨਹੀਂ ਕੋਈ ਲੱਗਦੀ।
ਇਹ ਆ ਸ਼ੁੱਧ ਪਾਣੀ। ਸੋ ਦੇਖੋ, ਮਾੜਾ ਜਿਹਾ ਪਾਇਓ, ਹੱਥਾਂ ਪਰ ਪਾਇਓ। ਇੱਕ ਮਿੰਟ ਜੀ।
ਆਹ ਦੇਖੋ ਟੁੱਟੀ ਬਾਲਟੀ ਸਪੈਸ਼ਲ
ਅੱਛਾ, ਬਾਲਟੀ ਟੂਟੀ ਲੱਗੀ, ਦਿਖਾਇਓ। ਆਹਾ ਹਾ ਬਾਈ, ਬਰਫ਼ ਨਾਲੋਂ ਵੀ ਠੰਡਾ ਪਾਣੀ ਆ, ਬਰਫ਼ ਨਾਲੋਂ ਵੀ ਠੰਡਾ। ਫਰਿੱਜ ਦਾ ਪਾਣੀ ਵੀ ਇੰਨਾ ਠੰਡਾ ਨਹੀਂ ਹੁੰਦਾ ਬਾਈ।
ਪੀਓ।
ਜੇ ਰੋਪੜ ਆਏ ਨਾ, ਜਦੋਂ ਵੀ ਤੁਸੀਂ ਰੋਪੜ ਆਏ ਜਾਂ ਨੂਰਪੁਰ ਬੈਦੀਆਂ ਨੂੰ ਜਿਹੜਾ ਰਸਤਾ ਏ, ਟਿੱਬੀ ਸਾਹਿਬ ਨੂੰ ਜਦ ਆਪਾਂ ਜਾਂਦੇ ਆ, ਜਾਂ ਉੱਥੇ ਰਸਤੇ ਵਿੱਚ ਸਾਰਾ ਪੁਲ ਪਾਰ ਕਰਕੇ ਨੂਰਪੁਰ ਬੈਦੀਆਂ ਰਸਤਾ ਮੁੜਦਾ, ਉਹ ਮੋੜ ਪਰੇ ਖੂਹੀ ਆ ਇਹ। ਬਾਕੀ ਮੈਂ ਤੁਹਾਨੂੰ ਹੈ ਜੀ,
ਸਵਰਾਜ ਮੈਦਾ ਯੂਨੀਅਨ ਕੋਲ, ਸਵਰਾਜ ਮੈਦਾ ਯੂਨੀਅਨ ਕੋਲ।
ਹਾਂ, ਆਪਾਂ ਪਾਣੀ ਪੀ ਲਈਏ।
ਹਾਂ, ਇਹ ਐਦਾਂ ਨਹੀਂ ਜੀ, ਐਦਾਂ ਪੀਓ, ਐਦਾਂ ਥੋੜਾ ਟਾਈਮ ਲੱਗਦਾ, ਐ ਪੀਓ ਦੇਸੀ ਜੱਟ ਸੌਦਾ
ਪਾਇਓ,
ਪੀਓ।
ਪਾ ਪਾ ਪਾਇਓ। ਹੂੰ ਹੂੰ
ਸੋ ਦੋਸਤੋ, ਆ ਖੂਹ ਆ ਬਾਲਟੀ ਹੁਣ ਅਸੀਂ ਵੀ ਘੁੱਟ ਪੀ ਲਈਏ।
ਇੱਧਰ ਕਰ ਭਾਈ, ਇਹ ਆ ਅਸਲੀ ਪਾਣੀ, ਸ਼ੁੱਧ ਪਾਣੀ ਬਾਈ, ਬਹੁਤ ਸਵਾਦ ਪਾਣੀ ਆ।
ਕਿਹੋ ਜਿਹਾ ਲੱਗਿਆ ਜੀ ਪਾਣੀ ਪੀ ਕੇ ਤੁਹਾਨੂੰ? ਆਪਣਾ ਤਕਰੀਬਨ ਰੋਪੜ ਜ਼ਿਲ੍ਹੇ 'ਚ ਮੇਰੇ ਤਾਂ ਖਿਆਲ 'ਚ ਇਹੀ ਆ ਜੀ, ਬਾਕੀ ਹੋਰ ਕਹਿ ਨਹੀਂ ਸਕਦੇ ਜੇ ਹੋਵੇ ਜੀ।
ਅੱਛਾ ਜੀ, ਇਹੀ ਆ ਬਾਈ, ਮੈਂ ਤਾਂ ਖੂਹ ਅੱਜ ਚੱਲਦਾ ਦੇਖਿਆ ਸੋਝੀ ਚ।
ਹਾਂ ਜੀ,
ਹਾਂ, ਪਹਿਲਾਂ ਚੱਲਦੇ ਦੇਖੇ ਆਪਾਂ ਨੇ, ਸਾਡੇ ਪਿੰਡ ਖੂਹ ਚੱਲਦੇ ਹੁੰਦੇ ਤੇ ਉੱਥੇ ਕੱਪੜੇ ਵੀ ਧੋਂਦੇ ਹੁੰਦੇ ਤੇ ਅਸੀਂ ਨਹਾਉਂਦੇ ਵੀ ਹੁੰਦੇ ਤੇ ਪਾਣੀ ਪੀਂਦੇ ਵੀ ਹੁੰਦੇ ਤੇ।
ਹਾਂਜੀ, ਪਾਣੀ ਵੀ ਪੀਣੇ। ਹਾਂ ਜੀ, ਹਾਂ ਜੀ, ਹਾਂ ਜੀ,
ਉਹ ਸੈਣੀਆਂ ਵੱਲ ਜਿਹੜਾ ਖੂਹ ਆ, ਉਹ ਵੀ ਮੈਂ ਚੱਲਦਾ ਦੇਖਿਆ ਆ ਸਾਡੇ ਪਿੰਡ ਬੇਲੇ ਦੇ ਵਿੱਚ।
ਹਾਂ ਹੈਗਾ ਜੀ। ਆਹ ਦੇਖੋ ਜੀ, ਬਾਕੀ ਆਹ ਹੈ ਜੀ, ਉਸ ਤੋਂ ਬਾਅਦ ਉੱਪਰ ਛੱਤ ਪਈ ਆ, ਸਾਰਾ ਕੁਝ ਓਕੇ ਆ ਜੀ, ਇਹੋ ਜਿਹੀ ਗੱਲ ਨਹੀਂ, ਠੀਕ ਨਹੀਂ।
ਤੇ ਉਸ ਤੋਂ ਬਾਅਦ ਦੋਸਤੋ ਅੱਜ ਦੇਖਿਆ ਚੱਲਦਾ। ਆਹ ਦੇਖੋ ਜੀ, ਉੱਪਰ ਐਨ ਛੱਤਾ ਕਰਿਆ ਹੋਇਆ। ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਦਾ ਖੂਹ ਆ ਤੇ ਉਸੀ ਟਾਈਮ ਦਾ ਇਹ ਜਿਹੜੀ ਆ ਬਾਅਦ ਵਿੱਚੋਂ ਆਹ ਰਿਪੇਅਰ ਲਾ ਕੇ ਇਹ ਕਰ ਦਿੱਤਾ ਗਿਆ।
ਹਾਂ, ਇਹ ਰਿਪੇਅਰ ਹੋਈ ਹੈ
ਲੇਕਿਨ ਇਹ ਜਿਹੜਾ ਜਿਹੜੀ ਇਹਦੀ ਥੱਲੇ ਵਾਲੀ ਚਣਾਈ ਆ, ਇਹ ਉਹਨਾਂ ਟਾਈਮਾਂ ਦੀ ਉਹ ਆ ਜੀ। ਇੱਕ ਇਹ ਯਾਦ ਵੀ ਆ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੀ, ਸਾਡੇ ਪੰਜਾਬ ਦੀ ਯਾਦ ਵੀ ਆ ਇਹ, ਜਦੋਂ ਸਾਰਾ ਪੰਜਾਬ ਇਕੱਠਾ ਹੁੰਦਾ ਸੀ, ਚੜ੍ਹਦਾ ਹੁੰਦਾ ਸੀ, ਨਾ ਕੋਈ ਲਹਿੰਦਾ ਹੁੰਦਾ ਸੀ, ਨਾ ਹੀ ਕੋਈ ਹਰਿਆਣਾ ਹੁੰਦਾ ਸੀ।
ਉਹਨਾਂ ਦੀ ਉਹ ਸਰੰਜ।
ਇੱਧਰ ਨੂੰ ਰਾਜਸਥਾਨ ਤੱਕ ਪੰਜਾਬ ਹੁੰਦਾ ਸੀ, ਇੱਧਰ ਨੂੰ ਆਪਣਾ ਹਿਮਾਚਲ ਤੱਕ ਪੰਜਾਬ ਹੁੰਦਾ ਸੀ ਜੀ। ਜਿਹੜਾ ਹਿਮਾਚਲ ਹੈ, ਸੱਤਰ ਪਰਸੈਂਟ ਹਿਮਾਚਲ ਪੰਜਾਬ ਦਾ ਹੈ ਇਸ ਵਕਤ, ਹਰਿਆਣਾ ਸਾਰਾ ਪੰਜਾਬ ਦਾ ਹੈ, ਗੁਜਰਾਤ ਤੱਕ ਪੰਜਾਬ ਸੀ। ਤੇ ਇੱਧਰ ਨੂੰ ਜਿਹੜਾ ਪਾਕਿਸਤਾਨ ਸਾਰੇ ਵੰਡਿਆ ਗਿਆ, ਪੰਜਾਬ ਹੀ ਵੰਡਿਆ ਗਿਆ ਏ, ਕਿਤੇ ਹਿੰਦੁਸਤਾਨ ਨਹੀਂ ਵੰਡਿਆ ਗਿਆ। ਇਹ ਉਹਨਾਂ ਸਮਿਆਂ ਦਾ ਖੂਹ ਆ ਦੋਸਤੋ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ।
ਤੁਸੀਂ ਦੇਖ ਸਕਦੇ ਦੇਖ ਸਕਦੇ ਹੋ ਤੁਸੀਂ। ਆਹ ਲਓ ਜੀ, ਦੇਖ ਸਕਦੇ ਹੋ।
ਤੇ ਆਹ ਦੇਖੋ ਜੀ, ਆ ਹੁਣ ਚਾਚਾ ਜੀ ਤੁਸੀਂ ਵੀ ਪੀ ਲਓ ਪਾਣੀ।
ਹਾਂ, ਪਾਣੀ ਪੀ ਜੀ।
ਲੋ ਦੋਸਤੋ ਦੇਖੋ, ਹੈ ਨਾ ਜੀ ਕਮਾਲ ਦਾ। ਸੋ ਦੇਖੋ ਬਾਈ, ਅਗਰ ਐਦਾਂ ਦੀਆਂ ਵੀਡੀਓ ਤੁਸੀਂ ਹੋਰ ਦੇਖਣੀਆਂ ਚਾਹੁੰਦੇ ਆ ਤਾਂ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।
ਆ ਜਾ, ਪਾਣੀ ਪੀਓ ਵਧੀਆ।
ਤੁਹਾਨੂੰ ਲੋਕੇਸ਼ਨ ਦਿਖਾਉਣ ਦਾ ਜੀ, ਆਹ ਇਹ ਸਾਹਮਣੇ ਤੇ ਆਹ ਰਸਤਾ ਜਾਂਦਾ ਆਪਣਾ ਉਹਨੂੰ ਨੂਰਪੁਰ ਬੇਦੀ ਨੂੰ, ਤੇ ਆਹ ਸਵਰਾਜ ਮੈਦਾ ਇੱਧਰ ਜੀ, ਆਹ ਸਵਰਾਜ ਮੈਦਾ ਦੀ ਐਂਟਰੀ ਹੈ, ਸਾਹਮਣੇ ਜਾਂਦੀ ਹੈ ਜੀ।
ਸਵਰਾਜ ਮੈਦਾ ਵੀ ਇੱਧਰ, ਸਵਰਾਜ ਮੈਦਾ ਐਸ ਐਮ ਐਲ
ਤੇ ਆਹ ਸਾਹਮਣੇ ਆ ਦੇਖੋ ਜੀ, ਆਹ ਸਤਲੁਜ ਦਰਿਆ ਦੇ ਵਿੱਚੋਂ ਜਿਹੜਾ ਸੂਆ ਨਿਕਲਦਾ ਏ, ਇਹ ਸੂਆ ਇੱਧਰ ਬਲਾਚੌਰ ਸਾਈਡ ਚਲ ਜਾਂਦਾ ਜੀ। ਸੋ ਦੇਖੋ ਦੇਖੋ ਦੋਸਤੋ, ਆਹ ਨਹਿਰ ਜਾਂਦੀ ਆ। ਸੋ ਦੇਖੋ ਇਹ ਜਾਂਦੀ ਆ ਇੱਧਰ ਬਲਾਚੌਰ ਸਾਈਡ। ਇਹ ਆ ਜੀ ਕਿੱਥੇ ਲੰਘ ਜਾਂਦੀ ਆ? ਨਵਾਂ ਸ਼ਹਿਰ ਹੈ, ਇਹ ਨਵਾਂ ਸ਼ਹਿਰ ਸਾਈਡ ਚਲ ਜਾਂਦੀ ਆ ਦੋਸਤੋ।
ਹਾਂ ਜੀ, ਇਹ ਨਿਕਲ ਜਾਂਦੀ ਹੈ। ਹਾਂਜੀ, ਨਵਾਂ ਸ਼ਹਿਰ ਗਾਂ ਜਾ ਬਣ ਜਾਂਦੀ ਹੈ ਜੀ ਇਹ।
ਸੋ ਦੇਖੋ ਆਹ ਦੇਖ ਲਓ ਜੀ ਲੋਕੇਸ਼ਨ। ਤੇ ਆਹ ਦੇਖੋ ਜੀ ਤੁਹਾਨੂੰ ਦਿਖਾਉਂਦਾ ਆ ਗਿਆ, ਉਹ ਸਾਹਮਣੇ ਖੂਹੀ ਆ ਜੀ, ਉਹ ਸਤਲੁਜ ਦਰਿਆ ਦੇ ਕੰਢੇ ਬਾਈ।
ਇਹ ਜਦ ਹੜ੍ਹ ਆਇਆ ਆਪਣੇ ਸੁੱਕੀ ਹੁੰਦੀ ਸੀ।
ਠੰਡਾ ਮਿੱਠਾ ਜਲ, ਸ਼ੁੱਧ ਜਲ ਆ ਜੀ ਇਹ, ਔਸ਼ਧੀ ਕਹਿ ਸਕਦੇ ਆ ਇਹਨੂੰ, ਇੱਕ ਤਰ੍ਹਾਂ ਦੀ ਅੰਮ੍ਰਿਤ ਕਹਿ ਸਕਦੇ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖ ਦਿਓ ਤੇ ਚੈਨਲ ਨੂੰ ਫੋਲੋ ਕਰ ਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।